ਹਾਲੇਲੂਇਆ! ਹਾਲੇਲੂਇਆ! ਸਾਰੇ ਅਜ਼ੀਜ਼ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਔਰ ਸਾਡੇ ਸੰਤ ਜੀ ਵੱਲੋਂ, ਸੰਤ ਫੈਰਿਸ ਮਸੀਹ ਜੀ ਵੱਲੋਂ ਇੱਕ ਵੱਡਾ ਉਪਰਾਲਾ ਕੀਤਾ ਗਿਆ ਆ ਰਾਸ਼ਨ ਸਮੱਗਰੀ ਦਾ, ਔਰ ਇਹ ਗੱਡੀਆਂ ਜਿਹੜੀਆਂ ਭੇਜੀਆਂ ਜਾ ਰਹੀਆਂ ਅੱਜ ਹੜ੍ਹ ਪੀੜਤ ਲੋਕਾਂ ਵਾਸਤੇ, ਕਿਉਂਕਿ ਸਾਡੇ ਸੰਤ ਜੀ ਵੱਲੋਂ ਇਹ ਬਹੁਤ ਵੱਡਾ ਉਪਰਾਲਾ ਕੀਤਾ ਗਿਆ। ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਪੂਰੇ ਪੰਜਾਬ ਦੇ ਵਿੱਚ ਹੜ੍ਹ ਦਾ ਮਾਹੌਲ ਹੋਇਆ ਪਿਆ ਔਰ ਪੰਜਾਬ ਦੇ ਅਲੱਗ-ਅਲੱਗ ਹਿੱਸਿਆਂ ਦੇ ਵਿੱਚ, ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਸੋ ਹੜ੍ਹ ਦੇ ਮਾਹੌਲ ਦਾ ਮਾਹੌਲ ਪੈਦਾ ਹੋ ਚੁੱਕਿਆ ਆ ਔਰ ਸਾਡੇ ਸੰਤ ਜੀ ਵੱਲੋਂ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਆ ਔਰ ਅਸੀਂ ਸੰਤ ਜੀ ਦਾ ਧੰਨਵਾਦ ਕਰਦੇ ਹਾਂ।
ਜਿੱਦਾਂ ਕਿ ਸੰਤ ਮਾਹੀ ਜੀ ਨੇ ਦੱਸਿਆ ਕਿ ਅੱਜ ਸਾਡੇ ਆਤਮਿਕ ਪਿਤਾ ਸੰਤ ਫੈਰਿਸ ਮਸੀਹ ਜੀ ਵੱਲੋਂ ਜਿਹੜੇ ਹੜ੍ਹ ਪੀੜਿਤ ਲੋਕ ਨੇ, ਜਿਨ੍ਹਾਂ ਦੇ ਘਰ ਢੱਠ ਚੁੱਕੇ ਆ ਜਾਂ ਜਿਨ੍ਹਾਂ ਕੋਲ ਰਾਸ਼ਨ ਨਹੀਂ ਆ, ਉਹਨਾਂ ਦੇ ਲਈ ਰਾਸ਼ਨ ਦਾ ਉਪਰਾਲਾ ਜਿਹੜਾ ਅੱਜ ਕੀਤਾ ਗਿਆ ਵਾ। ਔਰ ਅਸੀਂ ਅੱਜ ਸਾਡੀ ਸੇਵਾ ਲੱਗੀ ਆ ਫਾਦਰ ਸਾਹਿਬ ਵੱਲੋਂ ਕਿ ਅਸੀਂ ਅੱਜ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਇਹ ਗੱਡੀਆਂ ਦਾ ਉਪਰਾਲਾ ਕੀਤਾ ਗਿਆ, ਜਿਨ੍ਹਾਂ ਦੇ ਵਿੱਚ ਅਸੀਂ ਰਾਸ਼ਨ ਦੇਣ ਜਾ ਰਹੇ ਹਾਂ ਲੋਕਾਂ ਨੂੰ, ਜੋ ਸਾਡੇ ਆਤਮਿਕ ਪਿਤਾ ਜੀ ਦੇ ਵੱਲੋਂ ਪ੍ਰਬੰਧ ਕੀਤਾ ਗਿਆ। ਔਰ ਅਸੀਂ ਚਾਹੁੰਦੇ ਹਾਂ ਕਿ ਸਾਡਾ ਇਹ ਸੰਦੇਸ਼ ਆ ਆਤਮਿਕ ਪਿਤਾ ਜੀ ਦਾ ਕਿ ਕਿਤੇ ਵੀ, ਜਿੱਥੇ ਵੀ ਇਹ ਵੀਡੀਓ ਪਹੁੰਚਦੀ ਆ, ਜਿੱਥੇ ਜਿੱਥੇ ਵੀ ਜ਼ਰੂਰਤ ਆ ਕਿਸੇ ਨੂੰ ਘਰ ਦੀ, ਜਿਨ੍ਹਾਂ ਦੇ ਘਰ ਢੱਠ ਚੁੱਕੇ ਆ, ਘਰਾਂ 'ਚ ਪਾਣੀ ਆ ਚੁੱਕਾ, ਉਹਨਾਂ ਲਈ ਵੀ ਉਪਰਾਲਾ ਇਸ ਜਗ੍ਹਾ ਦੇ ਉੱਪਰ ਕੀਤਾ ਗਿਆ ਕਿ ਉਹ ਇੱਥੇ ਆ ਕੇ ਰਹਿ ਸਕਦੇ ਆ, ਖਾਣਾ ਰਹਿਣਾ ਸਾਰਾ ਕੁਝ ਫ੍ਰੀ ਆ। ਔਰ ਅੱਜ ਅਸੀਂ ਘਰ ਘਰ ਜਾ ਕੇ ਇਹ ਗੱਡੀਆਂ ਦੇ ਨਾਲ, ਜੋ ਕਿ ਫਾਦਰ ਸਾਹਿਬ ਦੇ ਵੱਲੋਂ ਉਪਰਾਲਾ ਕੀਤਾ ਗਿਆ ਖਾਣੇ ਦਾ, ਅਸੀਂ ਲੈ ਕੇ ਜਾ ਰਹੇ ਹਾਂ। ਸੋ ਇਹਦੇ ਲਈ ਅਸੀਂ ਆਤਮਿਕ ਪਿਤਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।